ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। UK ਨੂੰ ਲੈ ਕੇ ਹੁਣ ਇੱਕ ਬੜਾ ਰੌਲਾ ਸੀ, ਜਿਵੇਂ ਕੈਨੇਡਾ ਦੇ ਰੌਲੇ ਰਹੇ ਪਹਿਲਾਂ, ਆਸਟ੍ਰੇਲੀਆ ਦੇ ਰਹੇ, ਯੂ ਐਸ ਏ ਦੇ ਰਹੇ। UK 'ਚ ਰੌਲਾ ਸੀ ਵੀ ਜਨਵਰੀ ਇਨਟੇਕ ਤੋਂ ਬਾਅਦ without ielts ਦੇ ਰਾਹ ਬੰਦ ਹੋ ਸਕਦੇ ਨੇ, ਉੱਥੋਂ ਦੀ ਸਰਕਾਰ ਬੜੀ ਔਖੀ ਹੈ without ielts ਵਾਲਿਆਂ ਤੋਂ। ਹੁਣ ਇਹਦੇ ਤੇ ਅਸੀਂ ਕਲੈਰਿਟੀ ਲੈਂਦੇ ਹਾਂ। ਸਾਡੇ ਨਾਲ ਜਗਪ੍ਰੀਤ singh ਨੇ, ਜਿਹੜੇ broadway immigrations ਨੂੰ ਰਿਪਰੈਜ਼ੈਂਟ ਕਰਦੇ ਨੇ ਔਰ UK ਦੇ ਬਹੁਤ ਮੰਨੇ ਪਰਮੰਨੇ broadway ਇਮੀਗ੍ਰੇਸ਼ਨ ਵਾਲੇ ਸਾਰੇ ਹੀ ਐਕਸਪਰਟ ਨੇ। ਸੋ ਬਹੁਤ ਸਵਾਗਤ ਹੈ ਜੀ ਤੁਹਾਡਾ ਜਗਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਜਗਪ੍ਰੀਤ ਜੀ, ਪਹਿਲਾਂ ਤਾਂ ਇਹ ਗੱਲ ਸਾਫ਼ ਕਰਿਓ ਕਿ ਇਹ ਮੰਨਿਆ ਜਾਵੇ ਕਿ ਆ ਜਨਵਰੀ ਇਨਟੇਕ ਤੋਂ ਬਾਅਦ ਰਾਹ ਔਖਾ ਹੈ without ielts ਵਾਲਿਆਂ ਦਾ UK 'ਚ? ਜੇ ਨਹੀਂ, ਜੇ ਅਜਿਹਾ ਨਹੀਂ ਹੈ, ਤੇ ਫਿਰ ਉਹ ਕੀ ਪ੍ਰੋਗਰਾਮ ਨੇ ਜਿੱਥੇ ਉਹ ਜਾ ਸਕਦੇ ਨੇ? ਕਿੰਨੀ ਕੁ ਦੇਰ UK without ielts ਵਿਦਿਆਰਥੀਆਂ ਨੂੰ ਸੱਦਦਾ ਰਹੂਗਾ?
ਅ, ਦੇਖੋ ਜੀ, UK ਨੂੰ ਲੈ ਕੇ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ, ਪ੍ਰੈਜ਼ੈਂਟ ਸਿਚੁਏਸ਼ਨਸ ਦੇ ਵਿੱਚ ਜਾਂ ਕਰੰਟ ਟਾਈਮ ਦੇ ਵਿੱਚ UK ਹੀ ਇੱਕ ਇੱਦਾਂ ਦਾ ਕੰਟਰੀ ਹੈ ਜਿਹਦੇ 'ਚ ਤੁਸੀਂ ਆਲਮੋਸਟ hundred percent visa success rate ਦੇਖ ਸਕਦੇ ਹੋ। ਜੇ ਮੈਂ ਪ੍ਰੈਕਟੀਕਲੀ ਵੀ ਕਹਿਣ ਦੀ ਗੱਲ ਕਰਾਂ ਤਾਂ more than ninety five percent visa applications approve ਹੁੰਦੀਆਂ ਨੇ ਔਰ ਇਹ ਥਰੂ ਆਊਟ ਈਅਰਸ ਹੁੰਦੀਆਂ ਆ ਰਹੀਆਂ ਨੇ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੋਈ ਕੰਟਰੀ ਐਕਸੈਪਟ ਨਹੀਂ ਸੀ ਕਰ ਰਿਹਾ ਤੇ UK ਹੀ ਪਹਿਲਾ ਕੰਟਰੀ ਸੀ ਜਿਹਨੇ ਸਪਟੈਂਬਰ ਇਨਟੇਕ ਦੇ ਵਿੱਚ ਦੋ ਹਜ਼ਾਰ ਵੀਹ ਕੋਵਿਡ ਵਾਲੇ ਸਮੇਂ 'ਚ ਸਟੂਡੈਂਟਸ ਨੂੰ ਵੀਜ਼ਾ ਦੇ ਕੇ ਸੱਦਿਆ। ਸੋ ਜਿਹੜੀ ਇਹ ਗੱਲ ਆਉਂਦੀ ਹੈ ਨਾ ਜੀ ਕਿ ਬੰਦ ਹੋ ਜਾਊਗਾ ਜਾਂ ਇਹ ਚੱਲੂਗਾ ਜਾਂ ਕੀ ਹੋਊਗਾ, ਸੋ ਇਹ ਨਾ ਥਾਟ ਹੈ। ਥਾਟ ਕਿਹਦਾ? ਸਟੂਡੈਂਟ ਦਾ। ਬੇਸਿਕਲੀ ਕੀ ਹੁੰਦਾ ਹੈ ਕਿ ਸਟੂਡੈਂਟ ਨਾ ਆਪਣੀ ਕ੍ਰੈਡੀਬਿਲਿਟੀ ਦੇ ਉੱਤੇ ਵਰਕਆਊਟ ਨਹੀਂ ਕਰਦਾ, ਉਹ ਵਰਕਆਊਟ ਕਰਦਾ ਸੁਣੀਆਂ ਸੁਣਾਈਆਂ ਗੱਲਾਂ ਤੇ। ਹੁਣ ਮੰਨ ਲਓ UK ਦੇ ਵਿੱਚ ਇਹ ਕਨਫਿਊਜ਼ਨ ਹਮੇਸ਼ਾ ਤੋਂ ਰਹੀ ਹੈ ਕਿ ielts ਵਾਲਿਆਂ ਨੂੰ ਵੀਜ਼ਾ ਜ਼ਿਆਦਾ ਮਿਲਦਾ ਹੈ ਤੇ without ielts ਵਾਲਿਆਂ ਨੂੰ ਨਹੀਂ ਮਿਲਦਾ। ਇੱਥੇ ਇੱਕ ਚੀਜ਼ ਮੈਂ ਜ਼ਰੂਰ ਕਲੀਅਰ ਕਰ ਦਿੰਦਾ ਕਿ ਜਿਹੜੀ embassy ਹੈ ਉਹ ielts ਦੇ ਉੱਤੇ ਜਾਂ without ielts ਦੇ ਉੱਤੇ ਮਿਨੀਮਮ ਗੈਪ ਜਾਂ ਜ਼ਿਆਦਾ ਗੈਪ ਨੂੰ ਲੈ ਕੇ, ਹਾਈ ਪਰਸੈਂਟੇਜ ਲੋ ਪਰਸੈਂਟੇਜ ਨੂੰ ਲੈ ਕੇ ਵਰਕਆਊਟ ਨਹੀਂ ਕਰਦੀ। UK embassey workout ਕਿੱਥੇ ਕਰਦੀ ਹੈ? ਪੁਆਇੰਟਸ ਦੇ ਉੱਤੇ। ਪੁਆਇੰਟਸ ਕਾਹਦੇ ਨੇ? ਤੁਹਾਡੇ ਕੈਸ ਦੇ। ਉਸ ਤੋਂ ਬਾਅਦ ਤੁਹਾਡੇ ਫੰਡਸ ਜਿਹੜੇ ਉਹ ਜੈਨੂਅਨ ਹੋਣੇ ਚਾਹੀਦੇ ਆ। ਹੁਣ ਜਿਹੜਾ ਕੈਸ ਲੈਟਰ ਹੈ, ਇਹ university ਪ੍ਰੋਵਾਈਡ ਕਰਦੀ ਹੈ। ਐਮਬੈਸੀ ਵੱਲੋਂ ਉਹਨਾਂ ਨੂੰ ਇੱਕ ਕੋਟਾ ਦੇ ਦਿੱਤਾ ਜਾਂਦਾ ਹੈ ਕਿ ਇਸ ਇਨਟੇਕ ਲਈ ਇਸ university ਦੇ ਕੋਲ ਇਹਨਾਂ ਪ੍ਰੋਗਰਾਮਸ ਦੇ ਲਈ ਇੰਨੇ ਕੈਸ ਤੁਹਾਨੂੰ ਇਸ਼ੂ ਕੀਤੇ ਗਏ, ਉਹਦੇ ਬਿਹਾਫ ਤੇ ਤੁਸੀਂ ਸਟੂਡੈਂਟ ਨੂੰ ਰਿਕਰੂਟ ਕਰ ਲਓ। ਹੁਣ ਉਹ ਰਿਕਰੂਟਮੈਂਟ ਵੇਰੀ ਕਰਦੀ ਹੈ। ਮੰਨ ਲਓ ਇੱਕ ਸਟੂਡੈਂਟ ਹੈ ਜੀ, ਉਹਨੇ ਬੈਚਲਰ ਡਿਗਰੀ ਕੀਤੀ ਹੈ, ਫੋਰ ਐਗਜ਼ਾਮਪਲ ਬੀਐਸਸੀ ਮੈਡੀਕਲ। ਹੁਣ ਬੀਐਸਸੀ ਮੈਡੀਕਲ ਕਰਨ ਤੋਂ ਬਾਅਦ ਉਹ ਕਹਿੰਦਾ ਜੀ ਮੈਂ ਬਿਜ਼ਨਸ 'ਚ ਜਾਣਾ ਚਾਹੁੰਦਾ ਜਾਂ ਮੈਂ ਆਪਣੀ ਲਾਈਨ 'ਚ ਹੀ ਅੱਗੇ ਜਾਣਾ ਚਾਹੁੰਦਾ। ਹੁਣ ਜੇ ਉਹ ਆਪਣੀ ਲਾਈਨ 'ਚ ਅੱਗੇ ਜਾਣਾ ਚਾਹੁੰਦਾ ਤਾਂ ਉਹਦੇ ਕੋਲ ਸਭ ਤੋਂ ਪਹਿਲਾਂ ਮੈਡੀਕਲ ਦਾ ਪ੍ਰੋਗਰਾਮ ਮੰਨ ਲਈਏ ਆਪਾਂ ਐਮਐਸਸੀ ਇਨ ਪਬਲਿਕ ਹੈਲਥ ਆਉਂਦਾ, ਤਾਂ ਉੱਥੇ ielts ਦੀ ਰਿਕੁਆਇਰਮੈਂਟ ਹੈ।
ਦੂਸਰੇ ਪਾਸੇ ਇੱਕ ਪ੍ਰੋਗਰਾਮ ਆਉਂਦਾ ਹੈ M S C in health care management. ਹੁਣ ਤੁਸੀਂ ਦੇਖੋ ਵੀ ਇਹ ਦੋਨੋਂ ਪ੍ਰੋਗਰਾਮ ਸੇਮ ਫੀਲਡ ਦੇ ਨੇ, ਬਟ ਦੋਨਾਂ ਦੇ ਵਿੱਚ ਫਰਕ ਕੀ ਹੈ ਕਿ ਪਬਲਿਕ ਹੈਲਥ ਦੀ ਜਿਹੜੀ ਅਕੈਡਮਿਕ ਰਿਕੁਆਇਰਮੈਂਟ ਹੈ ਕ੍ਰੈਡੀਬਿਲਟੀ ਦੀ, ਉਹ ਥੋੜੀ ਹਾਇਰ ਚਾਹੀਦੀ ਹੈ। ਉੱਥੇ ਉਹਨਾਂ ਨੇ ਓਵਰਆਲ ਛੇ ਦੀ ਰਿਕੁਆਇਰਮੈਂਟ ਰੱਖਤੀ। ਦੂਸਰੇ ਪਾਸੇ ਜਿਹੜਾ ਹੈਲਥ ਕੇਅਰ ਮੈਨੇਜਮੈਂਟ ਪ੍ਰੋਗਰਾਮ, ਉਹਦੇ 'ਚ ਉਹਨਾਂ ਨੇ ਅਕੈਡਮਿਕ ਕ੍ਰੈਡੀਬਿਲਟੀ ਇੰਨੀ ਹਾਇਰ ਸਾਈਡ ਨਹੀਂ ਰੱਖੀ, ਕਿਉਂਕਿ ਉਹ ਪ੍ਰੈਜੈਂਟੇਸ਼ਨ ਬੇਸਡ ਪ੍ਰੋਗਰਾਮ ਹੈ। ਹੈਲਥ ਕੇਅਰ ਦਾ ਜ਼ਰੂਰ ਹੈ, ਬਟ ਉਹ ਪ੍ਰੈਜੈਂਟੇਸ਼ਨ ਬੇਸਡ ਹੈ। ਉੱਥੇ ਉਹਨਾਂ ਨੇ without IELTS ਸਟੂਡੈਂਟ ਰਿਕਰੂਟ ਕੀਤਾ। ਹੁਣ ਫਰਕ ਕੀ ਹੈ ਕਿ ਸਟੂਡੈਂਟ ਦੇ ਕੋਲ ਮਿਨੀਮਮ ਪਚਵੰਜਾ ਪਰਸੈਂਟ ਨੰਬਰ ਹੋਣੇ ਚਾਹੀਦੇ ਹੈ। ਜੇਕਰ ਉਹਨੇ ielts ਨਹੀਂ ਕੀਤੀ ਤਾਂ ਉਹਦੀ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ 'ਚ ਹੈ, ਤਾਂ ਉਹ ਕੁਆਲੀਫਾਈ ਕਰ ਰਿਹਾ ਫॉर ਹੈਲਥ ਕੇਅਰ ਮੈਨੇਜਮੈਂਟ। ਜੇਕਰ ਉਹ ਪਬਲਿਕ ਹੈਲਥ 'ਚ ਜਾਣਾ ਚਾਹੁੰਦਾ, ਜਿਹੜਾ ਕਿ sort of a clinical program ਹੈ, ਜਿੱਥੇ ਤੁਸੀਂ ਪੇਸ਼ੈਂਟਸ ਦੇ ਨਾਲ ਡੀਲ ਕਰਨਾ, ਤਾਂ ਉੱਥੇ ਉਹਨੇ ਅਕੈਡਮਿਕ ਕ੍ਰੈਡੀਬਿਲਟੀ ਹਾਇਰ ਰੱਖੀ, ਤਾਂ ਉਹਨਾਂ ਨੇ ਕਹਿਤਾ ਜਿੱਥੇ ਤੁਹਾਡੇ ਕੋਲ ਇੰਗਲਿਸ਼ ਪ੍ਰੋਫੀਸ਼ੀਐਂਸੀ ਜਿਹੜੀ ਹੈ ਓਵਰਆਲ ਛੇ ਹੋਣੀ ਚਾਹੀਦੀ ਹੈ। That means you are into direct contact with the U K person, U K citizen ਹੈ ਨਾ, ਪੇਸ਼ੈਂਟ ਦੇ ਨਾਲ।
Patients, ਹਾਂਜੀ
ਸੋ ਉਹਨਾਂ ਦੀ ਲੈਂਗੁਏਜ ਦੇ ਵਿੱਚ ਪ੍ਰੋਫੀਸ਼ੀਐਂਸੀ ਤੁਹਾਡੀ ਹਾਇਰ ਚਾਹੀਦੀ ਹੈ। ਬਟ ਜੇਕਰ ਵੀਜ਼ਾ ਨੂੰ ਲੈ ਕੇ ਦੇਖੋਗੇ ਤਾਂ ਕੋਈ ਡਿਫਰੈਂਸ ਨਹੀਂ ਹੈ। ਸੋ ਇਦਾਂ ਇਦਾਂ ਕੀ ਹੁੰਦਾ ਹੈ ਕਿ ਇਨਟੇਕ ਦੇ ਅਕੋਰਡਿੰਗਲੀ ਪ੍ਰੋਗਰਾਮਸ ਦੀ ਵੇਰੀਏਸ਼ਨ ਆਉਂਦੀ ਜਾਂਦੀ ਹੈ। ਕੁਝ ਪ੍ਰੋਗਰਾਮ ਹੁੰਦੇ ਨੇ ਜਿਹੜੇ without ielts ਤੋਂ ਵਿਦ ielts ਐਂਟਰ ਕਰ ਜਾਂਦੇ ਨੇ। ਕੁਝ ਪ੍ਰੋਗਰਾਮ ਹੁੰਦੇ ਨੇ ਵਿਦ ielts ਵਾਲੇ ਵੀ ਕੁਝ ਸਪੈਸੀਫਿਕ ਯੂਨੀਵਰਸਿਟੀਜ਼ ਨੂੰ ਲੈ ਕੇ, ਬੋਰਡਸ ਨੂੰ ਲੈ ਕੇ without ielts ਦੇ ਵਿੱਚ ਸ਼ਿਫਟ ਕਰ ਜਾਂਦੇ ਨੇ। ਸੋ without ielts ਉਦਾਂ ਹੀ ਚੱਲੂਗਾ ਜਿਵੇਂ ਪਹਿਲਾਂ ਸਾਲਾਂ ਤੋਂ ਚੱਲਦਾ ਆ ਰਿਹਾ। ਨਾ ਵੀਜ਼ੇ 'ਚ ਕੋਈ ਪ੍ਰੋਬਲਮ ਹੈ, ਨਾ ਯੂਨੀਵਰਸਿਟੀਜ਼ 'ਚ ਕੋਈ ਕਮੀ ਆਈ ਹੈ, ਨਾ ਪ੍ਰੋਗਰਾਮਸ ਦੇ ਵਿੱਚ ਕੋਈ ਕਮੀ ਆਈ ਹੈ। ਈਵਨ ਮੈਂ ਕਹੂੰਗਾ ਕਿ ਜਿੱਦਾਂ ਜਿੱਦਾਂ ਇਹ ਹੁੰਦਾ ਜਾ ਰਿਹਾ, ਸਗੋਂ ਸਟੂਡੈਂਟਸ ਦੇ ਲਈ ਪ੍ਰੋਸੈਸ ਸਟਰੀਮਲਾਈਨ ਹੈ, ਰਿਫਾਈਨ ਹੁੰਦਾ ਜਾ ਰਿਹਾ, ਸਟੂਡੈਂਟ ਦੀ ਕੁਆਲਿਟੀ ਵੱਧਦੀ ਜਾ ਰਹੀ ਹੈ ਤੇ ਪ੍ਰੋਗਰਾਮ ਦੀਆਂ ਆਪਸ਼ਨਸ ਵੀ ਵੱਧਦੀਆਂ ਜਾ ਰਹੀਆਂ ਨੇ। So need not to worry. ਜਿਹੜੇ ਆਉਣ ਵਾਲੇ ਇਨਟੇਕ ਨੇ, ਮਾਰਚ, April, ਮਈ ਇਨਟੇਕ ਦੋ ਹਜ਼ਾਰ ਪੱਚੀ ਦੇ ਓਪਨ ਨੇ, ਉਹਦੇ 'ਚ ਬਹੁਤ ਸਾਰੇ ਪ੍ਰੋਗਰਾਮ without ielts P T ਵੀ ਚੱਲ ਰਹੇ ਨੇ, ਵਿਦ ielts ਵੀ ਚੱਲ ਰਹੇ ਨੇ। ਚੁਆਇਸ ਸਟੂਡੈਂਟ ਨੇ ਕਰਨੀ ਹੈ ਕਿ ਉਹ ਕਿੱਧਰਲੇ ਪਾਸੇ ਜਾਣਾ ਚਾਹੁੰਦਾ ਹੈ ਔਰ ਆਪਣੇ ਮਾਈਂਡ ਨੂੰ ਅਕੋਰਡਿੰਗਲੀ ਕੰਡੀਸ਼ਨ ਕਰਨਾ ਹੈ ਕਿ ਮੇਰਾ ਪ੍ਰੋਫਾਈਲ ਕੀ ਹੈ ਔਰ ਮੇਰੇ ਲਈ ਬੈਸਟ ਫਿਟ ਚੀਜ਼ਾਂ ਕੀ ਨੇ।
ਬਿਲਕੁਲ ਜੀ। ਸੋ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਸਾਰੀ ਸਥਿਤੀ ਸਪਸ਼ਟ ਕਰਤੀ। ਸੋ without ielts ਵਾਲਿਆਂ ਦੇ ਲਈ ਰਾਹ ਖੁੱਲੇ ਨੇ, uk ਦੇ ਗੇਟ ਉਸੇ ਤਰ੍ਹਾਂ ਖੁੱਲੇ ਨੇ, ਪਰ ਤੁਸੀਂ ਜਾਣਾ ਚੰਗੇ ਤਰੀਕੇ ਦੇ ਨਾਲ ਹੈ। ਜਿਵੇਂ ਇਨਟੇਕਸ ਦਾ ਜ਼ਿਕਰ ਵੀ ਤੁਸੀਂ ਕੀਤਾ ਹੈ ਜਗਪ੍ਰੀਤ ਜੀ।
ਜੀ।
ਸੋ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਇਹ ਫੋਨ ਨੰਬਰ ਹੈ। ਤੁਸੀਂ ਜਗਪ੍ਰੀਤ ਜੀ ਨਾਲ ਗੱਲ ਕਰਕੇ, ਮਾਰਚ ਇਨਟੇਕ ਵੀ ਹੈ, ਅਪ੍ਰੈਲ ਵੀ ਹੈ, ਮਈ ਵੀ ਹੈ, ਜਿਵੇਂ ਦੱਸ ਰਹੇ ਨੇ ਜਗਪ੍ਰੀਤ ਜੀ। ਸੋ ਤੁਸੀਂ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਤੇ ਗੱਲ ਜ਼ਰੂਰ ਕਰੋ ਔਰ ਸਮੇਂ ਰਹਿੰਦੇ ਤੁਸੀਂ ਗੱਲ ਕਰਕੇ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ। Thank you so much.
Thank you ਜੀ।
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।